ਇਹ ਸਭ ਤੋਂ ਵੱਧ ਇਸ ਵੇਲੇ ਜੇ ਨੁਕਸਾਨ ਪਹੁੰਚਾ ਰਹੀ ਹੈ, ਉਹ ਗਰੀਬ ਤਬਕੇ ਦੇ ਲੋਕ ਜਿਹੜੇ ਸ਼ਡਿਊਲ ਕਾਸਟ ਛੋਟੇ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਦਾ ਰੁਝਾਨ ਇਹਦੇ 'ਚ ਤਬਦੀਲ ਹੁੰਦਾ ਹੈ। ਫਿਰ ਉਸ ਤੋਂ ਬਾਅਦ ਉਹ ਕ੍ਰਾਈਮ ਕਰਦੇ ਨੇ। ਫਿਰ ਉਹ ਹੌਲੀ ਹੌਲੀ ਜਿਹੜੇ ਅੱਜ ਜਿਵੇਂ ਤੁਸੀਂ ਸਮਝ ਲਓ ਕੋਈ ਵੀਹ ਸਾਲ ਦਾ ਬੱਚਾ ਕੋਈ ਅੱਜ ਚੇਨੀਆਂ ਲਾਹ ਰਿਹਾ ਜਾਂ ਕੋਈ ਨਸ਼ੇ ਕਰ ਰਿਹਾ, ਉਹਦੀ ਪੁਸ਼ਤ ਪਨਾਹੀ ਇਸ ਸਿਸਟਮ ਨੇ ਅੱਜ ਤੋਂ ਦਸ ਸਾਲ ਪਹਿਲੋਂ ਕੀਤੀ ਹੈ ਤੇ ਅੱਜ ਆ ਕੇ ਉਹ ਚੇਨੀਆਂ ਲਾਹੁਣ ਜੋਗਾ ਹੋਇਆ ਤੇ ਅੱਜ ਆ ਕੇ ਉਹ ਛੁਰੀ ਮਾਰ ਕਰਨ ਜੋਗਾ ਜਾਂ ਗੈਂਗਸਟਰ ਬਣ ਕੇ ਜਾਂ ਕੁਝ ਇਹੋ ਜਿਹੇ ਧੰਦਿਆਂ ਦੇ ਵਿੱਚ ਉਹ ਇਨਵੋਲਵ ਹੋਇਆ।
ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਅਸੀਂ ਲੈ ਕੇ ਆਉਂਦੇ ਹਾਂ ਤੁਹਾਡੇ ਲਈ ਪੰਜਾਬ ਦੀਆਂ ਖਾਸ ਖਬਰਾਂ। ਹੁਣ ਇੱਕ ਝਲਕ ਖਾਸ ਖਬਰਾਂ ਦੀਆਂ ਸੁਰਖੀਆਂ ਤੇ। ਕਾਂਗਰਸੀ ਉਮੀਦਵਾਰ ਗੁਰਜੀਤ ਔਜਲਾ ਦੇ ਐਸ ਸੀ ਸਮਾਜ ਪ੍ਰਤੀ ਵਿਵਾਦਤ ਬਿਆਨ ਦੀ ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਦੇ ਆਗੂਆਂ ਨੇ ਕੀਤੀ ਨਿਖੇਧੀ। ਮੋਰਚੇ ਦੇ ਆਗੂਆਂ ਨੇ ਇਸ ਹੰਕਾਰੀ ਉਮੀਦਵਾਰ ਦੇ ਬਾਈਕਾਟ ਕਰਨ ਦਾ ਕੀਤਾ ਐਲਾਨ। ਬਲਵਿੰਦਰ ਕੁੰਬੜਾ ਨੇ ਕਿਹਾ ਕਿ ਆਏ ਦਿਨ ਕੋਈ ਨਾ ਕੋਈ ਸਿਰ ਫਿਰਿਆ ਉਮੀਦਵਾਰ ਬੋਲ ਕਬੋਲ ਬੋਲ ਦਿੰਦਾ ਹੈ, ਉਹਨਾਂ ਨੂੰ ਵੋਟਾਂ ਨਾ ਪਾ ਕੇ ਉਹਨਾਂ ਦੀ ਸੂਰਤ ਟਿਕਾਣੇ ਲਿਆਉਣ ਦੀ ਲੋੜ ਹੈ। ਪ੍ਰਵੀਨ ਟਾਂਕ ਨੇ ਕਿਹਾ ਕਿ ਅੰਮ੍ਰਿਤਸਰ ਦੇ ਐਸਸੀ ਸਮਾਜ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਇਸ ਸਿਰ ਫਿਰੇ ਆਗੂ ਨੂੰ ਸਬਕ ਸਿਖਾਉਣਾ ਲਾਜ਼ਮੀ ਹੈ। ਯੂਥ ਆਗੂ ਸਰਬਜੀਤ ਰੋਕੀ ਨੇ ਕਿਹਾ ਕਿ ਐਸਸੀ ਬੀਸੀ ਸਮਾਜ ਇਕੱਠਾ ਹੋ ਕੇ ਇਸ ਦਾ ਬਾਈਕਾਟ ਕਰੇਗਾ ਤੇ ਪਿੰਡ-ਪਿੰਡ ਜਾ ਕੇ ਇਸ ਦਾ ਘਿਰਾਓ ਕਰੇਗਾ। ਆਓ ਦੇਖਦੇ ਹਾਂ ਹੁਣ ਇਹ ਖਬਰ ਵਿਸਥਾਰ ਸਹਿਤ। ਮਿਤੀ ਤੇਰਾਂ ਮਈ ਨੂੰ ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਰਿਜਰਵੇਸ਼ਨ ਚੋਰ ਫੜੋ ਮੋਰਚੇ ਤੇ ਮੋਰਚੇ ਦੇ ਆਗੂ ਬਲਵਿੰਦਰ ਸਿੰਘ ਕੁੰਬੜਾ ਪ੍ਰਧਾਨ ਅੱਤਿਆਚਾਰ ਭਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ, ਪ੍ਰਵੀਨ ਟਾਂਕ ਜ਼ਿਲ੍ਹਾ ਪ੍ਰਧਾਨ ਵਾਲਮੀਕੀ ਮਹਾਪੰਚਾਇਤ ਮੋਹਾਲੀ, ਮੋਰਚੇ ਦੇ ਯੂਥ ਆਗੂ ਸਿਮਰਨਜੀਤ ਸਿੰਘ ਸ਼ੈਂਕੀ ਅਤੇ ਸਰਬਜੀਤ ਸਿੰਘ ਰੋਕੀ ਪ੍ਰਧਾਨ ਵਾਲਮੀਕੀ ਸ਼ਕਤੀ ਸੰਗਠਨ ਨੇ ਸਾਂਝੇ ਤੌਰ ਤੇ ਪਿਛਲੇ ਦਿਨੀ ਕਾਂਗਰਸ ਪਾਰਟੀ ਤੇ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਐਸਸੀ ਭਾਈਚਾਰੇ ਪ੍ਰਤੀ ਵਿਵਾਦਤ ਬਿਆਨ ਦੇਣ ਤੇ ਰੋਸ ਜ਼ਾਹਿਰ ਕੀਤਾ। ਕਾਂਗਰਸੀ ਆਗੂ ਗੁਰਜੀਤ ਔਜਲਾ ਨੇ ਪਿਛਲੇ ਦਿਨੀ ਆਖਿਆ ਸੀ ਕਿ ਐਸਸੀ ਭਾਈਚਾਰਾ ਹੀ ਨਸ਼ੇ ਕਰਦਾ ਹੈ, ਐਸਸੀ ਭਾਈਚਾਰਾ ਹੀ ਛੁਰੀ ਮਾਰ ਹੈ, ਜੇਬਾਂ ਕੱਟਦਾ ਜਾਂ ਗਲਤ ਕੰਮ ਕਰਦਾ ਹੈ। ਇਹ ਬੋਲ ਕੇ ਇਸ ਹੰਕਾਰੀ ਆਗੂ ਨੇ ਐਸਸੀ ਸਮਾਜ ਨੂੰ ਜਲੀਲ ਕੀਤਾ ਹੈ। ਮੋਰਚੇ ਦੇ ਆਗੂਆਂ ਨੇ ਹੰਗਾਮੀ ਮੀਟਿੰਗ ਕਰਕੇ ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਅਤੇ ਚੋਣ ਕਮਿਸ਼ਨ ਭਾਰਤ ਸਰਕਾਰ ਨੂੰ ਲਿਖਤੀ ਦਰਖਾਸਤਾਂ ਭੇਜੀਆਂ ਤੇ ਇਸ ਉਮੀਦਵਾਰ ਗੁਰਜੀਤ ਔਜਲਾ ਦੇ ਖਿਲਾਫ ਪਰਚਾ ਦਰਜ ਕਰਨ ਦੀ ਅਤੇ ਇਸ ਦੇ ਪੇਪਰ ਰੱਦ ਕੀਤੇ ਜਾਣ ਦੀ ਮੰਗ ਕੀਤੀ ਗਈ। ਆਗੂਆਂ ਨੇ ਕਿਹਾ ਕਿ ਸਮੂਹ ਐਸਸੀ ਭਾਈਚਾਰੇ ਨੂੰ ਅਪੀਲ ਕਰਦੇ ਹਾਂ ਕਿ ਅਜਿਹੀ ਪਾਰਟੀ ਜੋ ਇਹੋ ਜਿਹੇ ਨਲਾਇਕ ਆਗੂਆਂ ਨੂੰ ਟਿਕਟ ਦਿੰਦੀ ਹੈ, ਉਸ ਦਾ ਸਮੂਹ ਭਾਈਚਾਰਾ ਬਾਈਕਾਟ ਕਰੇ ਅਤੇ ਇਹੋ ਜਿਹੇ ਹੰਕਾਰੀ ਉਮੀਦਵਾਰਾਂ ਨੂੰ ਆਪਣੇ ਪਿੰਡਾਂ ਵਿੱਚ ਵੜਨ ਨਾ ਦਿੱਤਾ ਜਾਵੇ।
ਆਗੂਆਂ ਨੇ ਅਪੀਲ ਕੀਤੀ ਕਿ ਅਸੀਂ ਇਸ ਦਾ ਪਿੰਡ-ਪਿੰਡ ਜਾ ਕੇ ਵਿਰੋਧ ਕਰਾਂਗੇ ਤੇ ਇਸ ਦਾ ਅੰਮ੍ਰਿਤਸਰ ਦੇ ਹਰ ਚੌਂਕ ਚੌਰਾਹੇ ਤੇ ਪਿੱਟ ਸਿਆਪਾ ਕਰਾਂਗੇ ਤੇ ਪੁਤਲੇ ਫੂਕਾਂਗੇ, ਕਿਉਂਕਿ ਇਹ ਕੋਈ ਨਵੀਂ ਘਟਨਾ ਨਹੀਂ ਹੈ। ਇਸ ਤੋਂ ਪਹਿਲੇ ਵੀ ਆਮ ਆਦਮੀ ਪਾਰਟੀ ਦੇ ਖਡੂਰ ਸਾਹਿਬ ਲੋਕ ਸਭਾ ਹਲਕਾ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੇ ਵੀ ਰਾਮਗੜ੍ਹੀਆ ਸਮਾਜ ਨੂੰ ਜਾਤੀ ਸੂਚਕ ਸ਼ਬਦ ਬੋਲ ਕੇ ਟਾਰਗੇਟ ਕੀਤਾ ਸੀ। ਇਹੋ ਜਿਹੇ ਹੰਕਾਰੀ ਉਮੀਦਵਾਰਾਂ ਦਾ ਡਟ ਕੇ ਵਿਰੋਧ ਕੀਤਾ ਜਾਵੇ ਤੇ ਇਹਨਾਂ ਨੂੰ ਇਹਨਾਂ ਦੀ ਔਕਾਤ ਦਿਖਾਈ ਜਾਵੇ। ਇਸ ਸਮੇਂ ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਖਰੜ, ਕਰਮਜੀਤ ਸਿੰਘ ਐਨੂ, ਸੁਰਿੰਦਰ ਸਿੰਘ ਮੰਗਾ, ਦਵਿੰਦਰ ਸਿੰਘ, ਅਕਸ਼ੇ ਕੁਮਾਰ, ਬਾਬੂ ਵੇਦ ਪ੍ਰਕਾਸ਼, ਮਨਦੀਪ ਸਿੰਘ, ਬਲਵਿੰਦਰ ਸਿੰਘ, ਰਾਹੁਲ ਕੁਮਾਰ ਆਦਿ ਹਾਜ਼ਰ ਹੋਏ।
ਕਾ ਖਾਲਸਾ, ਸ੍ਰੀ ਵਾਹਿਗੁਰੂ।
ਮੋਰਚੇ ਦੇ ਸੀਨੀਅਰ ਆਗੂਆਂ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਜੋ ਸੰਬੋਧਨ ਕੀਤਾ, ਹੁਣ ਤੁਹਾਡੀ ਨਜ਼ਰ ਕਰਦੇ ਹਾਂ।
ਪਹਿਲਾਂ ਤਾਂ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਤੁਸੀਂ ਸਾਡੀ ਜਿਹੜੀ ਆਵਾਜ਼। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਸਾਡੀ ਜਿਹੜੀ ਆਵਾਜ਼ ਨੂੰ ਘਰ ਘਰ ਪਹੁੰਚਾਉਣ ਤੱਕ, ਉਸ ਸਰਕਾਰਾਂ ਤੱਕ, ਪ੍ਰਸ਼ਾਸਨ ਪ੍ਰਸ਼ਾਸਨ ਤੱਕ ਪਹੁੰਚਾਉਣ ਦਾ ਕੰਮ ਕਰਦੇ ਆ। ਅੱਜ ਐਸ ਸੀ ਬੀ ਸੀ ਮਹਾਪੰਚਾਇਤ ਜੋ ਮੋਰਚਾ ਚੱਲ ਰਿਹਾ ਪਿਛਲੇ ਚਾਰ ਮਹੀਨੇ ਤੋਂ, ਫੇਰ ਸੱਤ ਦੀਆਂ ਲਾਈਟਾਂ ਮੋਹਾਲੀ ਕੋਲੇ, ਤੇ ਸਾਰੇ ਆਗੂ ਸਾਹਿਬਾਨਾਂ ਨੇ ਇਕੱਠੇ ਹੋ ਕੇ ਇੱਕ ਵਿਸ਼ੇਸ਼ ਤੌਰ ਤੇ ਹੰਗਾਮੀ ਮੀਟਿੰਗ ਕੀਤੀ, ਜਿਸ ਮੀਟਿੰਗ ਵਿੱਚ ਵਿਚਾਰਿਆ ਗਿਆ ਕਿ ਜੋ ਕਾਂਗਰਸ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਅੰਮ੍ਰਿਤਸਰ ਤੋਂ, ਸ੍ਰੀ ਅੰਮ੍ਰਿਤਸਰ ਤੋਂ ਜੋ ਲੋਕ ਸਭਾ ਦੇ ਉਮੀਦਵਾਰ ਨੇ, ਜਿਨ੍ਹਾਂ ਨੇ ਪੇਪਰ ਭਰੇ ਤੇ ਪਿਛਲੇ ਦਿਨੇ ਕਿਸੇ ਟੀਵੀ ਚੈਨਲ ਤੇ ਆਪਣੀ ਇੰਟਰਵਿਊ ਦੇ ਰਿਹਾ ਤੇ ਅਸੀਂ ਚੈਨਲਾਂ ਰਾਹੀਂ ਇੰਟਰਵਿਊ ਸੁਣੀ ਹੈ, ਤੇ ਕਿਵੇਂ ਉਹ ਐਸਸੀ ਸਮਾਜ ਦੇ ਬੱਚਿਆਂ ਨੂੰ, ਐਸਸੀ ਸਮਾਜ ਦੇ ਬੇਟਿਆਂ ਨੂੰ, ਬੱਚਿਆਂ ਨੂੰ ਦੱਸ ਰਿਹਾ ਵੀ ਜਿਹੜੇ ਸਾਰਾ ਹੀ ਕ੍ਰਾਈਮ ਹੋ ਰਿਹਾ, ਛੁਰੀਆਂ ਚਲਾ ਰਹੇ ਨੇ, ਗੈਂਗਸਟਰ ਬਣ ਰਹੇ ਨੇ, ਚੈਨੀਆਂ ਝਪਟ ਕਰ ਰਹੇ ਨੇ, ਉਹ ਸਾਰੇ ਜਿਹੜੇ ਐਸਸੀ ਸਮਾਜ ਨਾਲ ਸੰਬੰਧਿਤ ਲੋਕ ਨੇ। ਪਹਿਲਾਂ ਛੋਟੀਆਂ ਚੋਰੀਆਂ ਕਰਦੇ ਨੇ, ਫਿਰ ਵੱਡੇ ਜਿਹੜਾ ਗੈਂਗਵਾਰ ਕਰਦੇ ਨੇ, ਤੇ ਉਸ ਵਿੱਚ ਸਾਰੇ ਜਿਹੜਾ ਐਸਸੀ ਸਮਾਜ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ ਤੇ ਐਸਸੀ ਸਮਾਜ ਨੂੰ ਉਹਨਾਂ ਟੀਵੀ ਚੈਨਲ ਰਾਹੀਂ ਜਲੀਲ ਕੀਤਾ। ਤੇ ਅਸੀਂ ਸਾਰੇ ਮੋਰਚੇ ਦੇ ਆਗੂ ਸਾਹਿਬਾਨਾਂ ਨੇ ਅੱਜ ਸਲਾਹ ਕਰਕੇ ਉਹਨਾਂ ਦੇ ਖਿਲਾਫ ਇੱਕ ਲਿਖਤੀ ਸ਼ਿਕਾਇਤ ਜਿਹੜੀ ਹੈ ਗੁਰਜੀਤ ਔਜਲੇ ਦੇ ਖਿਲਾਫ ਲਿਖ ਕੇ ਇੱਕ ਕੰਪਲੇਂਟ ਭਾਰਤ ਸਰਕਾਰ ਦੇ ਇਲੈਕਸ਼ਨ ਕਮਿਸ਼ਨ ਨੂੰ ਦੇ ਰਹੇ ਨੇ ਤੇ ਐਸਸੀ ਕਮਿਸ਼ਨ ਕੌਮੀ ਨੂੰ ਅਸੀਂ ਇੱਕ ਕੰਪਲੇਂਟ ਦੇ ਰਹੇ ਨੇ ਵੀ ਇਹਦੇ ਖਿਲਾਫ ਐਸਸੀ ਐਸਟੀ ਐਕਟ ਲਾ ਕੇ ਪਰਚਾ ਦਰਜ ਹੋਏ। ਤੇ ਸਾਰੇ ਹੀ ਐਸਸੀ ਸਮਾਜ ਨੂੰ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਆ, ਜੇਕਰ ਅਜਿਹੇ ਲੀਡਰ ਤੁਹਾਡਾ ਅੱਜ ਹੀ ਸਤਿਕਾਰ ਨਹੀਂ ਕਰਦੇ, ਨਾਲ ਉਹ ਵੋਟਾਂ ਲੈ ਰਹੇ ਨੇ, ਵੋਟਾਂ ਬਟੋਰ ਰਹੇ ਨੇ, ਪਿੱਛੇ ਵੀ ਉਹ ਐਮਪੀ ਰਿਹਾ, ਐਮਪੀ ਬਣ ਕੇ ਉਹਨੇ ਕੀ ਕਰਤੂਤ ਕਰੀ ਹੈ, ਕੀ ਸੁਆਹ ਉਡਾਈ ਹੈ, ਉਹਦੀ ਸਾਰੀ ਜਿਹੜੀ ਉਹ ਐਸਸੀ ਭਾਈਚਾਰੇ ਨੂੰ ਪਤਾ ਹੋਊਗਾ ਅੰਮ੍ਰਿਤਸਰ ਜ਼ਿਲ੍ਹੇ ਨੂੰ, ਹਲਕੇ ਨੂੰ। ਤੇ ਉਸ ਦੇ ਖਿਲਾਫ ਅਸੀਂ ਜਿਹੜਾ ਤਿੱਖਾ ਰੋਸ ਪ੍ਰਦਰਸ਼ਨ ਕਰਾਂਗੇ, ਵਿਰੋਧ ਕਰਾਂਗੇ ਤੇ ਉਸ ਦੀਆਂ ਲਿਖਤੀ ਅਸੀਂ ਕੰਪਲੇਂਟਾਂ ਭੇਜ ਰਹੇ ਨੇ। ਤੇ ਜੇਕਰ ਸਰਕਾਰ ਨੇ ਜਾਂ ਸਾਡੀ ਪਾਰਟੀ ਨੇ ਨਾ ਸੁਣੀ ਤਾਂ ਉਹਦੇ ਖਿਲਾਫ ਅਸੀਂ ਜਿਹੜਾ ਵੱਡਾ ਸੰਘਰਸ਼ ਕਰਾਂਗੇ। ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਅੰਮ੍ਰਿਤਸਰ ਲੋਕ ਸਭਾ ਹਲਕੇ 'ਚ ਅਸੀਂ ਜਾ ਕੇ ਉਹਦਾ ਪਿੱਟ ਸਿਆਪਾ ਕਰਾਂਗੇ ਤੇ ਉਹਦੇ ਪੁਤਲੇ ਫੂਕਾਂਗੇ ਤੇ ਉਹਦੇ ਖਿਲਾਫ ਜਦੋਂ ਤੱਕ ਕਾਰਵਾਈ ਨਾ ਹੋਏ ਤੇ ਜਾਂ ਸਾਨੂੰ ਕੋਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਵੇ, ਅਦਾਲਤ ਦਾ ਦਰਵਾਜ਼ਾ ਖੜਕਾਉਣਾ ਪਵੇ, ਉਹਦੇ ਖਿਲਾਫ ਕਾਰਵਾਈ ਕਰਾਵਾਂਗੇ ਜਾਂ ਉਹ ਐਸੀ ਸਮਾਜ ਤੋਂ ਮਾਫੀ ਮੰਗੇ, ਜਿਹੜਾ ਕਿ ਉਹਨਾਂ ਨੇ ਪਿਛਲੇ ਦਿਨਾਂ ਜਿਹੜਾ ਹੈ ਟੀਵੀ ਚੈਨਲਾਂ ਰਾਹੀਂ ਸਾਨੂੰ ਐਸੀ ਸਮਾਜ ਦੇ ਲੋਕਾਂ ਨੂੰ, ਐਸੀ ਸਮਾਜ ਦੇ ਬੱਚਿਆਂ ਨੂੰ ਜਲੀਲ ਕੀਤਾ। ਤੇ ਮੈਂ ਹੁਣ ਸਾਰੇ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਦਾ ਤੇ ਆਪਣੇ ਆਪਣੇ ਵਿਚਾਰ ਆਪਣੇ ਆਪਣੇ ਰੱਖਣਗੇ। ਪ੍ਰਵੀਨ ਟਾਂਕ ਜੀ ਹੁਣ ਤੁਹਾਨੂੰ ਦੱਸਣਗੇ।
ਕੁੰਬੜਾ ਸਾਹਿਬ, ਤੁਹਾਡਾ ਸਿੱਧਾ ਸਵਾਲ ਹੈ ਕਿ ਗੁਰੂ ਦੀ ਨਗਰੀ ਅੰਮ੍ਰਿਤਸਰ, ਜਿੱਥੇ ਕਿ ਮਤਲਬ ਕਿ ਇਤਿਹਾਸ ਬਹੁਤ ਵੱਡਾ ਰਿਹਾ ਹੈ, ਉੱਥੇ ਦਾ ਉਮੀਦਵਾਰ ਹੋਵੇ ਤੇ ਇਸ ਤਰ੍ਹਾਂ ਦੀ ਗੱਲਾਂ ਕਰੇ, ਗੁਰੂ ਦੀ ਨਜ਼ਰ 'ਚ ਤਾਂ ਹਰ ਕੋਈ ਬਰਾਬਰ ਹੁੰਦਾ ਹੈ, ਤੇ ਇਸ ਤਰ੍ਹਾਂ ਦੀ ਗੱਲ ਕਿਉਂ ਕੀਤੀ ਜਾ ਰਹੀ ਹੈ? ਕਿਆ ਉਹ ਖਾਸ ਇੱਕ ਉਹਨੂੰ ਮਤਲਬ ਕਿ ਫੋਕਸ ਕਰਕੇ ਇਸ ਤਰ੍ਹਾਂ ਦਾ ਜਲੀਲ ਕਰਨਾ ਚਾਹੁੰਦੇ ਨੇ ਉਹ?
ਗੁਰੂ ਸਾਹਿਬ ਨੇ ਜਾਤ ਪਾਤ ਖਤਮ ਕਰਨ ਲਈ ਪੰਜ ਪਿਆਰੇ ਸਾਜੇ ਸੀ। ਪੰਜੇ ਪਿਆਰਾਂ 'ਚ ਸਾਰੀਆਂ ਤਕਰੀਬਨ ਕਾਸਟਾਂ ਕੌਮਾਂ ਸੀ, ਜਿਨ੍ਹਾਂ ਨੂੰ ਇਕੱਠਾ ਇੱਕੋ ਵਾਟੇ 'ਚ ਅੰਮ੍ਰਿਤ ਛਕਾਇਆ। ਅੱਜ ਵੀ ਚੱਲ ਰਿਹਾ, ਉਹੀ ਪ੍ਰਥਾ ਚੱਲ ਰਹੀ ਹੈ ਖਾਲਸੇ ਦੀ, ਜਿਵੇਂ ਪਹਿਲਾਂ ਚੱਲ ਰਹੀ ਸੀ। ਪਰ ਲੋਕਾਂ ਦਾ ਜਿਹੜਾ ਭੇਦਭਾਵ ਹੈ, ਇਹ ਧਨਾਢ ਲੋਕਾਂ ਦਾ ਭੇਦਭਾਵ ਹੈ। ਇਹ ਗਰੀਬ ਲੋਕਾਂ ਤੋਂ ਸਿਰਫ ਦਾ ਸਿਰਫ ਵੋਟ ਬੈਂਕ ਕਰਕੇ ਬਟੋਰ ਕੇ ਇਹਨਾਂ ਲੋਕਾਂ ਨੂੰ ਜਲੀਲ ਕਰਦੇ ਨੇ ਤੇ ਇਹਨਾਂ ਨੂੰ ਪਛੜਾਪਣ ਦਿਖਾ ਕੇ ਇਹਨਾਂ ਦਾ ਇਹਨਾਂ ਲੋਕਾਂ ਨੂੰ ਜਿਹੜਾ ਜਲੀਲ ਕਰਨਾ ਚਾਹੁੰਦੇ ਨੇ, ਤਾਂ ਕਿ ਹੁਣ ਉਹ ਲੋਕ ਨਹੀਂ ਰਹੇ ਪਹਿਲਾਂ ਵਾਲੇ, ਹੁਣ ਜਾਗਰੂਕ ਹੋ ਗਏ। ਤੁਹਾਡਾ ਜਿਹੜਾ ਮੀਡੀਆ ਦਾ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤਾਂ ਕਿ ਇਹਨਾਂ ਲੋਕਾਂ ਨੂੰ ਜਵਾਬਦੇਹੀ ਹੈ। ਪਹਿਲਾਂ ਅਜਿਹੇ ਐਮਪੀਆਂ ਦੇ ਕਈਆਂ ਦੇ ਅਸੀਂ ਮੂੰਹ ਮੋੜੇ ਨੇ, ਅਜਿਹੇ ਐਮਪੀਆਂ ਦੇ ਕਈਆਂ ਦੇ ਨੱਥ ਪਾਈ ਹੈ ਤੇ ਤੁਹਾਨੂੰ ਬਹੁਤ ਸਾਰੀਆਂ ਅਸੀਂ ਉਦਾਹਰਨਾਂ ਵੀ ਦੇ ਸਕਦੇ ਹਾਂ। ਜੇਕਰ ਐਮਪੀਆਂ ਦੀ ਗੱਲ ਕਰੀਏ, ਇਹ ਲੋਕ ਜਿਵੇਂ ਬਖਲਾ ਗਏ ਹੋਏ, ਜਿਵੇਂ ਉਹ ਲਾਲਜੀਤ ਭੁੱਲਰ ਨੇ ਵੀ ਥੋੜੀ ਜਿਹੀ ਗੱਲ ਕਰੀ ਸੀ ਨਿਖੇਧੀ ਨੂੰ, ਕਿਵੇਂ ਲੋਕਾਂ ਨੇ ਕਿਵੇਂ ਵਿਰੋਧ ਕੀਤਾ, ਜਿਵੇਂ ਕਿ ਐਸੀ ਬੀਸੀ ਭਾਈਚਾਰੇ ਨੂੰ ਗੁੱਲੀ ਘੜ ਕਹਿਣਾ, ਕਿਸੇ ਨੂੰ ਸੁਨਿਆਰੇ ਨੂੰ ਕੁਝ ਕਹਿਣਾ, ਇਹ ਲੋਕ ਮੈਨੂੰ ਲੱਗਦੀ ਬਖਲਾ ਗਏ ਵੋਟਾਂ 'ਚ। ਕੋਈ ਵੀ ਕੈਂਡੀਡੇਟ ਹੈ ਜਿਹੜਾ ਆਪਣਾ ਆਪ ਜਿਹੜਾ ਆਪਣਾ ਸੰਤੁਲਨ ਗਵਾ ਬੈਠੇ ਮਤਲਬ।
ਤੇ ਕਿਹੜੀ ਪਾਰਟੀ ਤੋਂ ਇਹ ਸੰਬੰਧਿਤ ਨੇ ਉਹਨਾਂ ਤੇ ਕੀ ਕਹਿਣਾ ਚਾਹੋਗੇ, ਜਿਹੜੇ ਕਿਹੜੀ ਪਾਰਟੀ ਤੋਂ ਨੇ ਮੇਨ?
ਇਹ ਕਾਂਗਰਸ ਪਾਰਟੀ ਤੋਂ ਹੈ, ਅੰਮ੍ਰਿਤਸਰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਹੈ। ਜਿਹੜੇ ਨੋਮੀਨੇਸ਼ਨ ਭਰੇ, ਕਾਗਜ਼ ਭਰੇ ਹੈ ਤੇ ਜਗ੍ਹਾ ਜਗ੍ਹਾ ਜਾ ਰਿਹਾ, ਸਟੇਜਾਂ ਤੇ ਸਪੀਚ ਕਰ ਰਿਹਾ। ਤੇ ਉੱਥੇ ਦੇ ਜਿਹੜਾ ਮੈਂ ਐਸੀ ਭਾਈਚਾਰੇ ਨੂੰ ਤੇ ਪੂਰੇ ਪੰਜਾਬ ਦੇ ਐਸੀ ਭਾਈਚਾਰੇ ਨੂੰ ਇਹ ਬੇਨਤੀ ਕਰਦਾ ਅੱਜ ਮੋਰਚੇ ਦਾ ਮੋਰਚੇ ਤੋਂ, ਤਾਂ ਕਿ ਅਜਿਹੇ ਬੰਦੇ ਦਾ ਜਿਹੜਾ ਬਾਈਕਾਟ ਕੀਤਾ ਜਾਵੇ, ਤਾਂ ਕਿ ਇੱਕ ਵੀ ਵੋਟ ਨਾ ਪੈਣ ਦੇਵੇ, ਇਹਦਾ ਬੂਥ ਨਾ ਲੱਗਣ ਦੇਵੇ, ਤਾਂ ਕਿ ਮੁੜ ਕੇ ਕੋਈ ਪਾਰਟੀ ਦਾ ਬੰਦਾ ਇਹ ਲੋਕਾਂ ਨੂੰ ਜਲੀਲ ਨਾ ਕਰ ਸਕੇ।
ਤੇ ਜਦ ਜਦੋਂ ਇਸ ਤਰ੍ਹਾਂ ਦਾ ਕੋਈ ਰਾਜਨੀਤਿਕ ਬੰਦਾ ਇਸ ਤਰ੍ਹਾਂ ਦਾ ਬਿਆਨਬਾਜ਼ੀ ਕਰਦਾ, ਕੀ ਇਹਦੇ ਪਿੱਛੇ ਉਹਦੀ ਬੌਖਲਾਹਟ ਵੀ ਲੱਗਦੀ ਹੈ?
ਉਹਦੀ ਬਖਲਾਹਟ ਵੀ ਹੈ, ਬਖਲਾਹਟ ਵੀ ਹੈ, ਸ਼ਾਇਦ ਉਹਨੂੰ ਕੋਈ ਹੰਕਾਰ ਹੋ ਗਿਆ ਹੋਵੇ, ਜਿਵੇਂ ਪਹਿਲਾਂ ਉਹਦੇ ਧੌਣ 'ਚ ਜਾਂ ਗਰਦਨ 'ਚ ਕਿੱਲਾ ਐਮਪੀ ਵਾਲਾ ਹੋਵੇ ਜਾਂ ਕੋਈ ਧਨਾਢ ਬੰਦੇ ਦਾ ਇਸ ਤਰ੍ਹਾਂ ਹੋਵੇ, ਕੋਈ ਜਾਇਦਾਦ ਪ੍ਰਾਪਰਟੀ ਦਾ, ਉਹਦਾ ਕਿੱਲਾ ਕੱਢਣ ਵਾਸਤੇ ਸਾਡਾ ਐਸੀ ਸਮਾਜ ਤਤਪਰ ਹੈ ਤੇ ਅਸੀਂ ਸਾਰੇ ਆਗੂ ਸਾਹਿਬਾਨ ਇਕੱਠੇ ਹੋ ਕੇ ਅਗਲਾ ਵਿਚਾਰ ਕਰਕੇ ਉਹਦੇ ਖਿਲਾਫ ਸੰਘਰਸ਼ ਵਿੱਢ ਰਹੇ ਹਾਂ।
ਬੌਖਲਾਹਟ ਇੱਕ ਤਰ੍ਹਾਂ ਦੀ ਵਿਰੋਧੀਆਂ ਨਾਲ ਡਰ। Thank you sir.
Amritsar ਨੂੰ ਬੇਨਤੀ ਕਰੂੰਗਾ ਕਿ ਜਿਹੜੀ ਘਟਨਾ ਔਜਲੇ ਨੇ ਸਾਡੇ ਸਮਾਜ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੀ ਹੈ, ਉਹਦਾ ਜਵਾਬ ਅਸੀਂ ਵੋਟ ਰਾਹੀਂ ਉਹਨੂੰ ਦਈਏ।
ਉਹਨੂੰ ਪਤਾ ਲੱਗੇ ਕਿ ਐਸਸੀ ਸਮਾਜ ਨੂੰ ਕਿੱਦਾਂ ਨੀਵਾਂ ਦਿਖਾਇਆ ਉਹਨੇ। ਸਾਨੂੰ ਕਿਹਾ ਕਿ ਛੋਟੇ ਛੋਟੇ ਚੋਰ ਫਿਰ ਵੱਡੀ ਚੋਰੀਆਂ ਕਰਦੇ ਆ, ਫਿਰ ਗੈਂਗਸਟਰ ਬਣ ਜਾਂਦੇ ਆ। ਸਾਡੇ ਲੋਕਾਂ ਕੋਲ ਤਾਂ ਰੋਟੀ ਖਾਣ ਤੱਕ ਦਾ ਪੈਸਾ ਹੈ ਨਹੀਂ, ਉਹ ਗੈਂਗਸਟਰ ਕਿੱਥੋਂ ਬਣ ਗਏ? ਉਹ ਚੋਰੀਆਂ ਚੋਰੀਆਂ ਕਿੱਥੋਂ ਕਰਨ ਲੱਗੇ? ਇਹ ਜਾਣ ਬੁੱਝ ਕੇ ਐਸਸੀ ਸਮਾਜ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਹੈ। ਮੈਂ ਅੰਮ੍ਰਿਤਸਰ ਦੇ ਜਿੰਨੇ ਲੋਕ, ਜਿੰਨੇ ਵੋਟਰ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹਨੂੰ ਕਿਸੇ ਵੀ ਬੂਥ ਤੇ ਜਾ ਕੇ ਘੇਰੋ ਔਰ ਇਹਦਾ ਸਵਾਲ ਇਸ ਤੋਂ ਮੰਗੋ, ਇਸ ਤੇ ਪਰਚਾ ਦਰਜ ਕਰਾਓ, ਤਾਂ ਕਿ ਇਸ ਨੂੰ ਪਤਾ ਲੱਗੇ ਕਿ ਐਸਸੀ ਸਮਾਜ ਦੀ ਤਾਕਤ ਕੀ ਹੈ। ਐਸਸੀ ਸਮਾਜ ਨੂੰ ਬੇਨਤੀ ਕਰਾਂਗਾ ਕਿ ਕਾਂਗਰਸ ਇਸ ਕੈਂਡੀਡੇਟ ਨੂੰ ਜਮਾ ਵੀ ਵੋਟਾਂ ਨਾ ਪਾਓ, ਚਾਹੇ ਜਿਸ ਮਰਜ਼ੀ ਨੂੰ ਪਾਓ, ਪਰ ਇਸ ਨੂੰ ਨਾ ਪਾਓ। ਇਸ ਨੂੰ ਸਿਖਾਓ ਕਿ ਐਸਸੀ ਸਮਾਜ ਦੀ ਇੱਜ਼ਤ ਕੀ ਹੈ, ਉਹਦੀ ਇੱਜ਼ਤ ਕਿੱਦਾਂ ਕਰਨੀ ਹੈ। ਜਿਵੇਂ ਸੰਵਿਧਾਨ 'ਚ ਬਾਬਾ ਸਾਹਿਬ ਨੇ ਐਸਸੀ ਬੀਸੀ ਸਭ ਬਰਾਬਰ ਕੀਤੇ ਹੈ, ਤੇ ਅੱਜ ਕਿਹੜੀ ਗੱਲਾਂ ਰਹਿ ਗਈ? ਉਹ ਜਾਣਬੁੱਝ ਕੇ ਸਾਡੇ ਲੋਕਾਂ ਨੂੰ ਨੀਵਾਂ ਦਿਖਾ ਰਹੀ।
ਪ੍ਰਵੀਨ ਜੀ, ਇਹ ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਨਿੱਜੀ ਚੈਨਲ ਦੀ ਤੁਹਾਡੇ ਕੋਲ ਤੱਕ ਪਹੁੰਚੀ ਹੈ, ਪੂਰੇ ਪੰਜਾਬ 'ਚ ਵੀ ਗਈ ਹੋਏਗੀ, ਹੋਰ ਥਾਵਾਂ ਤੇ ਵੀ ਗਈ ਹੋਏਗੀ।
ਬਿਲਕੁਲ ਬਿਲਕੁਲ, ਪੂਰੇ ਪੰਜਾਬ 'ਚ ਕੀ ਪੂਰੇ ਦੇਸ਼ 'ਚ ਗਈ ਹੈ।
ਜੋ ਇਲੈਕਸ਼ਨ ਕਮਿਸ਼ਨ ਹੈ, ਉਹਨੇ ਵੀ ਵੀਡੀਓ ਕਿਤੇ ਨਾ ਕਿਤੇ ਦੇਖੀ ਹੋਣੀ ਹੈ, ਕਿਸੇ ਨੇ ਸ਼ਿਕਾਇਤ ਕੀਤੀ ਹੋਣੀ, ਹਜੇ ਤੱਕ ਕਾਰਵਾਈ ਨਾ ਕਰਨ ਦਾ ਕੀ ਕਾਰਨ ਹੈ?
ਨਹੀਂ, ਅਸੀਂ ਐਸਸੀ ਬੀਸੀ ਮੋਰਚੇ ਕੰਨੀ ਸਪੈਸ਼ਲੀ ਅੱਜ ਅਸੀਂ ਮੀਟਿੰਗ ਕਰੀ ਹੈ। ਅਸੀਂ ਖੁਦ ਆ ਲੜਾਈ ਲੜਾਂਗੇ, ਉਹਦੀ ਲਿਖਤੀ ਸ਼ਿਕਾਇਤ ਵੀ ਕਰਾਂਗੇ, ਉਹਤੇ ਪਰਚਾ ਦਰਜ ਵੀ ਕਰਾਵਾਂਗੇ, ਐਸਸੀ ਕਮਿਸ਼ਨ ਭਾਰਤ ਨੂੰ ਵੀ ਉਹਦੀ ਸ਼ਿਕਾਇਤ ਦੇਵਾਂਗੇ, ਤਾਂ ਕਿ ਇਹਨੂੰ ਪਤਾ ਲੱਗੇ ਤਾਂ ਜਿਹੜਾ ਹੰਕਾਰ ਹੈ ਕਿੱਦਾਂ ਤੋੜਨਾ ਹੈ। ਤੇ ਮੈਂ ਸਾਰੇ ਸਮਾਜ ਨੂੰ ਬੇਨਤੀ ਕਰੂੰਗਾ ਕਿ ਇਹਨੂੰ ਵੋਟ ਨਾ ਪਾਓ ਔਰ ਇਸ ਨੂੰ ਪਤਾ ਲੱਗੇ ਕਿ ਐਸਸੀ ਸਮਾਜ ਦੀ ਤਾਕਤ ਕੀ ਹੈ।
ਠੀਕ ਹੈ।
ਸਾਰਿਆਂ ਤੋਂ ਪਹਿਲਾਂ ਤੁਹਾਡੇ ਚੈਨਲ ਨੂੰ ਬਹੁਤ ਬਹੁਤ ਧੰਨਵਾਦ ਕਰਦਾ, ਜੋ ਹਮੇਸ਼ਾ ਸਾਡੇ ਐਸੀ ਸਮਾਜ ਦੇ ਮੁੱਦੇ ਹੈ, ਜਿਹੜੀ ਆਵਾਜ਼ ਹੈ ਚੱਕਦੇ ਆ। ਤੁਸੀਂ ਆਪਣਾ ਕੀਮਤੀ ਸਮੇਂ ਦੇ ਕੇ ਸਾਡੇ ਕੋਲ ਆਂਦੇ ਹੋ, ਬਹੁਤ ਬਹੁਤ ਧੰਨਵਾਦ, thanks. ਤੇ ਜਿੱਦਾਂ ਕਿ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਸਾਡੇ ਐਸੀ ਸਮਾਜ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ ਗੱਲਾਂ ਦੇ ਪ੍ਰਤੀ। ਕੋਈ ਨਾ ਕੋਈ ਵਿਅਕਤੀ ਉੱਠਦਾ ਹੈ, ਜੇ ਉਹ ਪਪੂਲਰ ਨਹੀਂ ਹੈ, ਉਹ ਛੋਟੀ ਜਿਹੀ ਐਸਸੀ ਦੇ ਸਮਾਜ ਦੇ ਉੱਪਰ ਕੋਈ ਗੱਲ ਕਰਦਾ ਹੈ, ਟਿੱਪਣੀ ਕਰਦਾ ਹੈ ਤੇ ਕਰਕੇ ਉਹ ਪਪੂਲਰ ਹੋ ਜਾਂਦਾ ਹੈ। ਤੇ ਇਸੀ ਤਰੀਕੇ ਨਾਲ ਜਿਹੜਾ ਔਜਲਾ ਹੈ, ਐਮਪੀ ਦੇ ਇਲੈਕਸ਼ਨ ਅੰਮ੍ਰਿਤਸਰ ਤੋਂ ਖੜਾ ਹੈ, ਉਸਨੇ ਵੀ ਇਹੀ ਇੱਕ ਸਟੰਟ ਖੇਲਿਆ ਕਿ ਐਸਸੀ ਸਮਾਜ ਨੂੰ ਉਹਨਾਂ ਚੈਨੀ ਚੋਰ, ਗੁੰਡਾ ਬਦਮਾਸ਼, ਗੈਂਗਸਟਰ ਕੁਝ ਸ਼ਬਦ ਅਬਿਊਜ਼ ਯੂਜ਼ ਕੀਤੇ ਹੈ। ਤੇ ਪੜ੍ਹੇ ਲਿਖੇ ਹੋਣ ਹੋਣ ਕਾਰਨ ਵੀ ਤੇ ਸਰਦਾਰ ਵਿਅਕਤੀ ਜੇ ਇਦਾਂ ਦੀ ਗੱਲ ਕਰੇ ਔਰ ਐਮਪੀ ਰਹਿ ਚੁੱਕਿਆ ਹੈ, ਤਾਂ ਅਸੀਂ ਇਹ ਸਮਝਦੇ ਹਾਂ ਬਹੁਤ ਬੇਵਕੂਫੀ ਵਾਲੀ ਗੱਲ ਹੈ। ਉਹਨਾਂ ਨੂੰ ਇਸ ਚੀਜ਼ ਦਾ ਭੇਦ ਨਹੀਂ ਹੈ ਜਾਂ ਨੌਲੇਜ ਨਹੀਂ ਹੈ। ਬਾਕੀ ਜੇ ਨਹੀਂ ਹੈ ਤਾਂ ਅਸੀਂ ਇਲੈਕਸ਼ਨ ਕਮਿਸ਼ਨ ਦੁਆਰਾ ਤੇ ਸਰਕਾਰ ਦੁਆਰਾ ਤੇ ਪੁਲਿਸ ਦੁਆਰਾ ਕੰਪਲੇਂਟ ਕਰਕੇ ਉਹਨਾਂ ਨੂੰ ਇਹ ਅਵਗਤ ਕਰਾਵਾਂਗੇ ਕਿ ਵੀ ਐਸਸੀ ਕਿੰਨੀ ਕੁ ਪਾਵਰ ਰੱਖਦਾ ਹੈ ਤੇ ਕਿੰਨੇ ਕੁ ਚੈਨੀ ਚੋਰ ਹੈ ਤੇ ਕਿੰਨੇ ਕੁ ਗੈਂਗਸਟਰ ਹੈ। ਅਸੀਂ ਕੰਪਲੇਂਟ ਰਾਹੀਂ ਤੁਹਾਨੂੰ ਸੁਣਾਈ।
ਬਿਲਕੁਲ। ਤੁਹਾਨੂੰ ਨਹੀਂ ਲੱਗਦਾ ਕਿ ਇੰਨਾ ਸੈਂਸਿਟਿਵ ਮੁੱਦਾ ਹੈ ਤੇ ਇਲੈਕਸ਼ਨ ਦੇ ਪੀਰੀਅਡ 'ਚ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਨਾ, ਖਾਸ ਕਰਕੇ ਕੈਂਡੀਡੇਟ ਨੂੰ ਇਸ ਚੀਜ਼ ਦਾ ਨੁਕਸਾਨ ਹੋਏਗਾ, ਫਿਰ ਵੀ ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਨੇ?
ਦੇਖੋ ਸਰ, ਇਹ ਐਕਚੁਅਲ ਚ ਜਾਣਬੁੱਝ ਕੇ ਸਟੰਟ ਖੇਲਦੇ ਆ।
ਇਹ ਚਾਹੁੰਦੇ ਆ ਵੀ ਜਿਹੜੀ ਸਾਡੀ ਵੀਡੀਓ ਹੈ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਕੋਲ ਪਹੁੰਚੇ, ਸਾਡਾ ਪ੍ਰਚਾਰ ਹੋ ਜੇ, ਕਿਉਂਕਿ ਇਹ ਸਾਨੂੰ ਕਿਸੇ ਗਿਣਤੀ 'ਚ ਨਹੀਂ ਗਿਣਦੇ। ਇਹਨਾਂ ਨੂੰ ਪਤਾ ਹੈ ਵੀ ਜਿੱਦਾਂ ਮਰਜ਼ੀ ਕਰਕੇ ਇਹਨਾਂ ਨੂੰ ਆਪਾਂ ਦਬਾ ਲਾਂਗੇ, ਪਰ ਹੁਣ ਉਹ ਸਮਾਜ ਨਹੀਂ ਰਿਹਾ। ਜਦੋਂ ਦਾ ਇਹ ਮੋਰਚਾ ਲੱਗਿਆ ਇੱਥੇ ਸੱਤ ਫੇਸ 'ਚ, ਹੁਣ ਉਹ ਸਮਾਜ ਨਹੀਂ ਰਿਹਾ ਜਿਹੜਾ ਦਬ ਜਾਏਗਾ ਜਾਂ ਕਿਸੇ ਨੇ ਕੰਪਰੋਮਾਈਜ਼ ਕਰ ਲਿਆ। ਇਹ ਮੋਰਚਾ ਇਸੀ ਕਰਕੇ ਲਾਇਆ ਗਿਆ, ਐਵੇਂ ਨਹੀਂ ਇੱਥੇ ਬੈਠੇ। ਸਾਡੇ ਕੁੰਬੜਾ ਸਾਹਿਬ ਤੇ ਸਾਡੇ ਪ੍ਰਵੀਨ ਟਾਂਕ ਸਾਹਿਬ ਦੇ ਇੱਥੇ ਪਰਚੇ ਹੋਏ ਆ, ਐਫ ਆਈ ਆਰ ਹੋਈਆਂ। ਆਪਣੇ ਸਰੀਰ ਦੇ ਉੱਪਰ ਸਾਰਾ ਸਮਾਜ ਦਾ ਜੋ ਦੁੱਖ ਹੈ ਆਪਣੇ ਸਰੀਰ ਦੇ ਉੱਪਰ ਲੈ ਰਹੇ ਆ, ਇਸ ਕਰਕੇ ਨਹੀਂ ਲੈ ਰਹੇ ਕਿ ਵੀ ਅਸੀਂ ਦਬ ਜਾਂਗੇ। ਨਹੀਂ, ਅਸੀਂ ਦਬਣ ਵਾਲੇ ਨਹੀਂ ਹੈ। ਹੁਣ ਸਮਾਜ ਜਾਗ ਚੁੱਕਿਆ ਹੈ, ਪੜ੍ਹਿਆ ਲਿਖਿਆ ਹੈ, ਸਾਨੂੰ ਪਤਾ ਹੈ ਸਾਡੇ ਕੀ ਅਧਿਕਾਰ ਹੈ। ਅਸੀਂ ਐਮਪੀ ਕੀ, ਅਸੀਂ ਪ੍ਰਧਾਨ ਮੰਤਰੀ ਨੂੰ ਵੀ ਥੱਲੇ ਲਾਉਣ ਦੀ ਪੂਰੀ ਹਿੰਮਤ ਰੱਖਦੇ ਹਾਂ। ਸਮਾਜ 'ਚ ਬਹੁਤ ਪਾਵਰ ਹੈ।
ਜਿਸ ਤਰ੍ਹਾਂ ਤੁਸੀਂ ਉੱਥੇ ਅੰਮ੍ਰਿਤਸਰ ਦੀ ਗੱਲ ਕਰ ਰਹੇ ਹੋ ਕਿ ਵੀ ਉਹਨਾਂ ਦਾ ਵਿਰੋਧ ਕੀਤਾ ਜਾਵੇ, ਐਸਸੀ ਭਾਈਚਾਰਾ ਵਿਰੋਧ ਕਰੇ, ਇੱਥੇ ਕੈਂਡੀਡੇਟ ਕਾਂਗਰਸ ਦਾ ਵੀ ਇੱਥੇ ਵੀ ਹੈਗਾ ਅਨੰਦਪੁਰ ਸਾਹਿਬ 'ਚ, ਕੀ ਉਹਦਾ ਵੀ ਵਿਰੋਧ ਤੁਹਾਡੇ ਵੱਲੋਂ ਕੀਤਾ ਜਾਏਗਾ ਜੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਕਰਦਾ?
ਦੇਖੋ, ਐਕਚੁਅਲ 'ਚ ਕੋਈ ਚੋਣ ਮੈਨੀਫੈਸਟੋ 'ਚ ਕਾਂਗਰਸ ਨੇ ਤਾਂ ਲਿਖਿਆ ਨਹੀਂ ਹੈ ਕਿ ਵੀ ਸਾਡੇ ਬਾਰੇ ਚੈਨੀ ਚੋਰ ਹੈ ਜਾਂ ਕੁਛ ਹੈ ਸਮਥਿੰਗ। ਜਿਸ ਵਿਅਕਤੀ ਨੇ, ਪਰਸਨ ਨੇ ਕਿਹਾ ਸੀ, ਉਸ ਨੂੰ ਕਰਾਂਗੇ ਨਾ ਟਾਰਗੇਟ, ਕਿਉਂਕਿ ਹਰ ਬੰਦੇ ਦੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀ। ਤੁਹਾਡੀ ਕੀ ਸੋਚ ਹੈ, ਮੇਰੀ ਕੀ ਸੋਚ ਹੈ, ਇੱਥੇ ਸਾਰੇ ਅਸੀਂ ਬੈਠੇ ਕੀ ਸੋਚ ਹੈ।
ਨਹੀਂ, ਸਵਾਲ ਤੁਹਾਡੇ ਤੋਂ ਹੈ ਕਿ ਪਾਰਟੀ ਜਿਹੜੀ ਹਾਈ ਕਮਾਂਡ ਹੈ ਉਹ ਕਿਉਂ ਨਹੀਂ ਦੇਖਦੀ ਇਸ ਤਰ੍ਹਾਂ ਦੇ ਜੇ ਕੈਂਡੀਡੇਟ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਫਿਰ?
ਬਿਲਕੁਲ, ਇਹ ਨੋਟਿਸ ਜਦੋਂ ਆਂਦੀ, ਜਦੋਂ ਉਹਨਾਂ ਕੋਲ ਕੰਪਲੇਂਟ ਜਾਏਗੀ।
ਬਿਲਕੁਲ,
ਹੁਣ ਆਪਣਾ ਮੀਟਿੰਗ ਬੈਠੀ ਹੈ ਤੇ ਸਾਰੇ ਬੈਠ ਕੇ ਕਮੇਟੀ ਬਣਾ ਕੇ ਇੱਕ ਇਹਦੇ ਤੇ ਕੰਪਲੇਂਟ ਦੇਣਗੇ ਤੇ ਕੰਪਲੇਂਟ ਇਹਨਾਂ ਦੀ ਹਾਈ ਕਮਾਂਡ ਨੂੰ ਵੀ ਦੇਣਗੇ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਦੇਣਗੇ, ਥਾਣੇ ਨੂੰ ਵੀ ਦੇਣਗੇ। ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਅਸੀਂ ਉਹਨਾਂ ਤੇ ਕਰਾ ਕੇ ਹਟਾਂਗੇ, ਚਾਹੇ ਸਾਡੀ ਜਿੰਦ ਜਾਨ ਜਿੱਥੇ ਮਰਜ਼ੀ ਤੱਕ ਲੱਗ ਜੇ, ਅਸੀਂ ਕਰਾ ਕੇ ਹੀ ਹਟਾਂਗੇ।
Thank you.